ਮੂੰਹ ਕਿੱਡਾ ਭੈੜਾ ਆਉਣ ਡਿਆ ਹੋਣਾ। ਧੋਤਾ ਹੀ ਨਹੀਂ। ਬਸ ਮੈਂ ਲੱਗੀ ਸੀ ਆਲੂ ਵਾਲੀ ਰੋਟੀ ਲਾਹੁਣ। ਅੱਜ ਜਾਣਾ ਸੀ ਪਿੰਡ ਨੂੰ ਤੇ ਅਸੀਂ ਕਿਹਾ ਰੋਟੀ ਰੂਟੀ ਖਾ ਕੇ ਫਿਰ ਜਾਂਦੇ ਆ। ਬਾਕੀ ਸਾਰਾ ਕੰਮ ਜਿਹੜਾ ਝਾੜੂ ਪੋਚਾ ਸਾਰਾ ਕੁਛ, ਭਾਂਡੇ ਭੁੰਡੇ ਮਾਂਜ ਲਏ, ਚਾਹ ਵੀ ਦੋ ਵਾਰੀ ਬਣਾ ਕੇ ਪੀ ਲਈ। ਤੇ ਇਹ ਰਾਤੀ ਆਲੂ ਉਬਾਲੇ, ਕੁਝ ਸਬਜ਼ੀ ਬਣਾ ਲਈ ਤੇ ਕੁਝ ਲਏ ਸੀ ਰੱਖ ਦੋ ਤਿੰਨ। ਤੇ ਇਹ ਕਹਿੰਦੇ ਸੀ ਰੋਟੀ ਖਾਣੀ ਆ ਆਲੂ ਵਾਲੀ। ਬਸ ਮੈਂ ਚੱਲ ਲਾਹ ਲੈਂਦੀ ਆ। ਤੇ ਬੱਚਿਆਂ ਦੇ ਵੀ ਸਿਰ ਸੁਰ ਵੈਸੇ ਵਾਹ ਤੇ ਆ, ਤੇ ਉਹਨਾਂ ਨੂੰ ਕੱਪੜੇ ਪਾਉਣੇ ਆ ਤੇ ਮੈਂ ਨਹਾਉਣਾ ਵਾ, ਨਹਾ ਕੇ ਤੇ ਮਤਲਬ 12 ਕੁ ਵਜੇ ਤੱਕ ਅਸੀਂ ਮਤਲਬ ਚੱਲ ਜਾਣਾ, 12, 12:30 ਵਜੇ ਤੱਕ। ਇੰਨਾ ਖਲਾਰਾ ਸੀ, ਇੰਨਾ ਖਲਾਰਾ ਸੀ, ਕੱਲ੍ਹ ਵੀ 3 ਵੱਜ ਗਏ ਸੀ। 3 ਵਜੇ ਅਸੀਂ ਬਾਬਾ ਬਕਾਲਾ ਉੱਥੇ ਗਏ ਸੀ ਖਡੂਰ ਸਾਹਿਬ, 3, 3:30 ਵਜੇ, ਤੇ ਅੱਜ ਵੀ ਸਵੇਰ ਦਾ ਬਸ ਕੰਮ।
ਚਲੋ। ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ, ਕੀ ਹਾਲ ਚਾਲ ਆ? ਉਮੀਦ ਹੈ ਸਾਰੇ ਠੀਕ ਠਾਕ ਹੋਣਗੇ, ਆਪਾਂ ਵੀ ਵਧੀਆ। ਆਪਾਂ ਬਸ ਵਾਪਿਸ ਆਉਣ ਡਏ ਸਾਰਾ ਕੰਮ ਧੰਦਾ ਕਰਕੇ ਤੇ ਆਪਾਂ 12:30 ਵਜੇ ਤੁਰ ਪਏ ਸੀ। ਤੇ ਇੱਥੇ ਰਸਤੇ 'ਚ ਆਉਂਦੇ ਆਉਂਦੇ ਨਾ, ਜਿੱਦਣ ਅਸੀਂ ਉੱਦਣ ਗਏ, ਉੱਦਣ ਵੇਖਿਆ ਸੀ ਗੁੜ ਨਿਕਲਦਾ ਸੀ, ਮਤਲਬ ਤਾਜ਼ਾ ਗੁੜ, ਕਿ ਵੇਲਣਾ ਲੱਗਾ ਸੀਗਾ, ਰੋਹ ਰੂਹ ਵੀ ਕੱਢਣ ਡਏ ਸੀਗੇ। ਤੇ ਬਸ ਇੱਥੇ ਗੁੜ ਅਸੀਂ ਲਿਆ, ਮੈਂ ਕਿਹਾ ਗੁੜ ਲੈ ਕੇ ਜਾਈਏ। ਇੰਨਾ ਸਵਾਦ ਗੁੜ ਸੀ ਨਾ, ਵੀਰ ਨੇ ਖਵਾਇਆ ਵੀ ਗਰਮ ਗਰਮ ਗੁੜ, ਬਹੁਤ ਸਵਾਦ ਲੱਗਾ ਗਰਮ ਗਰਮ ਗੁੜ। ਫਿਰ ਅਸੀਂ ਖਾਣ ਕੁ ਜੋਗਾ ਲਿਆ ਸੀ, ਅਸੀਂ ਤੇ ਥੋੜ੍ਹਾ ਜਿਹਾ ਲਿਆ ਸੀ, 2 ਕੁ ਕਿਲੋ ਲਿਆ। ਤੇ ਫਿਰ ਅਸੀਂ ਕਿਹਾ ਚੱਲ ਫਿਰ ਵੇਖ ਲਾਂਗੇ। ਉਸ ਤਰ੍ਹਾਂ ਨਾ, ਇਸ ਤਰ੍ਹਾਂ ਗੁੜ ਬਹੁਤ ਵਧੀਆ ਸੀ ਤੇ ਚੱਲ ਮਿਲ ਵੀ ਵਧੀਆ ਗਿਆ ਸੀਗਾ। ਗੁੜ ਬਹੁਤ ਸਵਾਦ। ਇਹ ਖਡੂਰ ਸਾਹਿਬ ਤੋਂ ਮਤਲਬ ਥੋੜ੍ਹਾ ਅੱਗੇ ਆਣ ਕੇ ਵੇਲਣਾ ਲੱਗਾ ਸੀਗਾ। ਇੱਥੇ ਘਰੇ ਆਉਂਦਿਆਂ ਸਾਰ ਹੀ ਅਸੀਂ ਮੈਂ ਬੈਗ ਬੂਗ ਰੱਖ ਕੇ, ਮਨਮੀਤ ਦੇ ਪਾਪਾ ਨੇ ਜਾਣਾ ਸੀ ਰਈਓਂ, ਇਹਨੂੰ ਉੱਥੇ ਇੱਕ ਦੋ ਕੰਮ ਸੀ ਇਹਨਾਂ ਕਰਕੇ ਆਉਣੇ ਸੀ। ਤੇ ਇੱਥੇ ਇਹਨਾਂ ਨੇ ਪਜਾਮਾ ਕੁੜਤਾ ਦੇਣਾ ਸੀ ਆਪਣਾ ਸੀਣਾ, ਤੇ ਉਹ ਪਜਾਮਾ ਕੁੜਤਾ ਕਹਿੰਦੇ ਸੀ ਮੈਨੂੰ ਕੱਢ ਕੇ ਦੇ ਕਿ ਮੈਂ ਨਾਪ ਦੇਣਾ ਵਾ। ਫਿਰ ਪਜਾਮਾ ਕੁੜਤਾ ਕੱਢ ਕੇ ਪ੍ਰੈਸ ਕਰਕੇ ਦਿੱਤਾ ਤੇ ਫਿਰ ਇਹ ਗਏ।
ਕਿਉਂਕਿ ਉੱਥੇ ਇਹਨਾਂ ਨੇ ਸੀਨਾ ਦੇਣਾ ਸੀ ਮੇਲਾ ਨਾ ਸਾਡੇ ਇੱਥੇ ਬਾਬੇ ਦਾ, ਇਹਨਾਂ ਨੇ ਪਾਉਣਾ ਤੇ ਉਹ 2-3 ਦਿਨ ਹੋ ਗਏ ਕਹਿਣ ਡਿਆ ਨੇ ਮੈਨੂੰ ਤੇ ਮੇਰਾ ਨਹੀਂ ਟਾਈਮ ਟੂਮ ਲੱਗਦਾ ਵੀ।
ਮੰਮਾ, ਆ ਕਲਰਫੁਲ ਜੀ ਚੁੰਨੀ ਕੱਢ ਦੋ, ਕਲਰਫੁਲ ਕਲਰਫੁਲ ਜੀ ਚੁੰਨੀ ਕੱਢ ਦੋ।
ਫਿਰ ਬਸ ਇੱਥੇ ਮੈਂ ਇਹੀ ਇਹਨਾਂ ਨੂੰ ਪਜਾਮਾ ਕੁੜਤਾ ਕੱਢ ਕੇ ਦਿੱਤਾ, ਨਾਲ ਪ੍ਰੈਸ ਮਾਰੀ। ਉਸ ਤੋਂ ਬਾਅਦ ਆਪਾਂ ਬੈਗ ਬੂਗ ਜਿਹੜੇ ਖਾਲੀ ਫਿਰ ਕੀਤੇ ਸੀਗੇ, ਕਿਉਂਕਿ ਖਲਾਰਾ ਹੀ ਬੜਾ ਪਿਆ ਸੀਗਾ। ਅਸੀਂ ਉੱਧਰ ਵੀ ਇਸ ਤਰ੍ਹਾਂ ਲਾਈਟ ਨਹੀਂ ਹੈਗੀ ਜਿੱਦਣ ਗਏ ਆ, ਕੱਪੜੇ ਉੱਧਰ ਵੀ ਨਹੀਂ ਮੇਰੇ ਤੋਂ ਧੁੱਪੇ, ਇੰਨਾ ਜ਼ਿਆਦਾ ਖਲਾਰਾ ਕਿਤੇ ਗਾਹ ਪਿਆ ਕੱਪੜਿਆਂ ਦਾ, ਬਹੁਤ ਮੰਦਾ ਹਾਲ।
ਪੂਰਾ ਵਾਈਟ ਆ ਪਜਾਮਾ ਕੁੜਤਾ, ਪੂਰਾ ਵਾਈਟ ਗਾਇਸ, ਕਿੰਨਾ ਵਾਈਟ ਆ ਪਜਾਮਾ ਕੁੜਤਾ।
ਇਹਨਾਂ ਦੇ ਨਾਲ ਕੁੜਤੇ ਪਜਾਮੇ ਦਾ ਨਾਪ ਤੇ ਇਹਨਾਂ ਦੇ ਮੈਂ ਕੱਢਤਾ ਵਾ, ਇਹ ਆਪਾਂ ਬਾਅਦ ਚ ਬੋਲ ਲਾਂਗੇ।
ਤੁਰਿਆ ਨਹੀਂ ਜਾਂਦਾ। ਪਖੰਡ ਵੇਖੋ, ਪਖੰਡ ਮੁੰਡੇ ਦੇ, ਮੁੰਡਾ ਸਾਡਾ ਬੜੇ ਪਖੰਡ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨ ਫੈਮਿਲੀ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਤੇ ਮੇਰੇ ਰਾਜ ਖੁਸ਼ ਹੋ, ਖੁਸ਼ਹਾਲ ਰਹੋ। ਇੱਕ ਵਾਰ ਸਾਰੇ ਕਮੈਂਟ 'ਚ ਵਾਹਿਗੁਰੂ ਜ਼ਰੂਰ ਲਿਖ ਕੇ ਜਾਣਾ, ਫੇਰ ਹੀ ਤੁਹਾਨੂੰ ਇਹ ਬਲੌਗ ਦਾ ਉਹ ਕੀ ਕਹਿੰਦੇ ਆ ਵਿਖਾਵਾਂਗੇ। ਲਿਖਤਾ, ਚਲੋ ਵਿਖਾਉਂਦੇ ਆ। ਚਲੋ, ਜਿਨ੍ਹਾਂ ਨੇ ਨਹੀਂ ਲਿਖਿਆ ਉਹਨਾਂ ਨੂੰ ਵੀ ਵਿਖਾਵਾਂਗੇ। ਆਹ ਵੇਖੋ, ਵਿਚਾਰੀ ਰੋਜ਼ ਟੈਂਟ ਬਣਾਉਂਦੀ ਆ। ਤਾਂ ਵੇਖੋ, ਫਤਿਹ ਨੇ ਅਸੀਂ ਨਾ ਉਹ ਕੀ ਕਹਿੰਦੇ ਆ, ਉਹ ਕਿਚਨ ਦਾ ਸਾਰਾ ਸਮਾਨ ਜਿਹਾ ਸੈੱਟ ਬਣਾਇਆ ਬਣਾਇਆ, ਫਤਿਹ ਨੇ ਵੇਖੋ ਸਾਰਾ ਖਰਾਬ ਕਰਤਾ। ਠੀਕ ਆ, ਮੈਂ ਬੋਂਦਾ ਵਾਂ। ਫਿਰ ਚੱਲ ਵਾਹਿਗੁਰੂ ਜੀ ਕਾ ਖਾਲਸਾ ਕਰ ਦੋ, ਵਾਹਿਗੁਰੂ ਜੀ ਕੀ ਫਤਿਹ ਕਰ ਦੋ। ਫਤਿਹ, ਤਾਂ ਮੂੰਹ ਕਰੋ, ਤਾਂ ਮੂੰਹ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਰ ਦੋ।
Hello guys.
ਚੱਲ ਕਰ।
ਹੈਲੋ ਗਾਇਸ, ਆ ਸਾਡਾ ਵਾ ਟੈਂਟ। ਜੇ ਤੁਹਾਨੂੰ ਸਾਡਾ ਟੈਂਟ ਵਧੀਆ ਲੱਗਾ, ਲਾਈਕ ਤੇ ਸਬਸਕ੍ਰਾਈਬ ਕਰਿਓ ਸਾਡਾ।
ਚਲ ਹੁਣ ਸਾਡਾ ਚੈਨਲ ਜਿਹੜਾ ਕਾਫੀ ਡਾਊਨ ਚੱਲਣ ਦਿਆ ਵਾ, ਇਸ ਕਰਕੇ ਹੀ ਵਿਊ ਮੰਗਣ ਦੇ ਤੇ ਤੁਹਾਡੇ ਕੋਲ ਲਾਈਕ ਮੰਗਦੇ, ਤੁਹਾਡੇ ਕੋਲ ਸਬਸਕ੍ਰਾਈਬ। ਜੇ ਤੁਸੀਂ ਸਬਸਕ੍ਰਾਈਬ ਕਰਤਾ ਤਾਂ ਅਸੀਂ ਤੁਹਾਨੂੰ ਕੁਛ ਦਵਾਂਗੇ। ਅਸੀਂ ਤਾਂ ਤੁਸੀਂ ਕਮੈਂਟ 'ਚ ਦੱਸਿਓ ਸਾਡਾ ਟੈਂਟ ਕਿਵੇਂ ਦਾ ਲੱਗਿਆ। ਅਸੀਂ ਨਾ ਤੁਹਾਨੂੰ ਆਪਣਾ ਪੂਰਾ ਟੈਂਟ ਵਿਖਾਈਏ। ਇੱਥੇ ਕੁ ਲਾ ਕੇ ਵੇਖ, ਆਹ ਵੇਖੋ ਸਾਡਾ ਪੂਰਾ ਟੈਂਟ। ਇੱਥੇ ਅੱਜ ਰੋਸ਼ਨੀ ਆਉਂਦੀ ਹੈ ਨਾ। ਤੇ ਆਹ ਵੇਖੋ ਸਾਡੇ ਟੈਡੀ, ਚੂ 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 ਚੂ। ਇਹ ਮੈਨੂੰ ਬੜੀ ਪਸੰਦ ਹੈ। ਹਾਂਜੀ। ਤੇ ਫਤਿਹ ਨੇ ਨਾ ਉਹ ਸਾਡਾ ਕਿਚਨ ਦਾ ਮਤਲਬ ਬਹੁਤ ਸਾਰਾ ਤਾਤਾ ਸੀ ਤੇ ਉਹਨੇ ਬਣਾ ਕੇ ਦਿੱਤਾ। ਫਿਰ ਤੋਂ ਫਤਿਹ ਨੇ ਹੀ ਬਣਾ ਲਿਆ। ਫਤਿਹ ਨੇ ਤਾਂ ਆਇਆ, ਕਹਿੰਦਾ ਦੀਦੀ ਨੇ ਬਣਾਇਆ ਤੇ ਉਹ ਕਿਹਾ ਮੈਂ ਵੇਖ ਲਿਆ ਤੇ ਮੈਂ ਕਿਹਾ ਸਹੀ ਹੈ ਫਤਿਹ, ਸੋਹਣਾ ਵਾ।
ਉਹ ਮੈਂ ਕਿਹਾ ਹਾਂ ਸਹੀ ਆ, ਇੰਦਾ ਹੀ ਬਣਾਉਣਾ ਸੀ, ਪਰ ਇੰਦਾ ਮੈਂ ਕਿਹਾ ਨਹੀਂ ਸੀ, ਮੈਂ ਵੇਖਿਆ ਹੀ ਬਸ। ਤੇ
ਗਾਇਸ, ਮੈਂ ਟੈਂਟ ਬਣਾਉਂਦੇ ਬਣਾਉਂਦੇ ਥੱਕ ਗਈ ਆ। ਮੈਂ ਇਹਨਾਂ ਦੇ ਪੰਜ ਛੇ ਟੈਂਟ ਢਾਹ ਕੇ ਬਣਾਏ ਆ।
ਗਾਇਸ, ਉਹ ਹੱਥ ਦੀ ਨਹੀਂ, ਇਹ ਕਹਿੰਦੇ ਇੰਦਾ ਸਹੀ, ਇੰਦਾ ਸਹੀ ਆ। ਨਾ ਜਿਹੜੀ ਆ ਨੀ ਪਿੰਕ ਚਾਦਰ ਤੁਸੀਂ ਵੇਖਣ ਦੇ, ਉਹ ਹੀ ਨਾ ਟੈਂਟ ਦੇ ਇੱਥੇ ਕੁ ਲਾਈ ਸੀ, ਉੱਥੇ ਲਾਈ ਸੀ ਲੋਈ ਦੇ ਉੱਤੇ ਜੇ ਪਾਈ। ਨਹੀਂ, ਕਹਿੰਦੀ ਇੱਥੇ ਡਾ ਦਿੰਦੇ, ਇੱਥੇ ਲਾ ਡਾ ਦਿੰਦੇ, ਸੋਹਣੀ ਲੱਗਦੀ, ਸੋਹਣੀ ਲੱਗਦੀ ਆ। ਇਹ ਹਟਦੀ ਨਹੀਂ ਗਾਇਸ, ਮੇਰਾ ਕਹਿਣਾ ਮੰਨਣੋਂ। ਆਹ ਵੇਖੋ ਮੇਰੇ ਟੈਡੀ, ਜਦੋਂ ਮੈਂ ਛੋਟੀ ਉਦੋਂ ਦੇ ਟੈਡੀ ਮੇਰੇ ਫੇਵਰਟ ਰਹੇ ਤੇ ਹੁਣ ਵੀ ਮੇਰੇ ਬਹੁਤ ਫੇਵਰਟ ਆ। ਮੈਂ ਤੁਹਾਨੂੰ ਆਪਣਾ ਪੋਪੀ ਵਿਖਾਵਾਂ, ਰੁਕ ਜਾਓ, ਵਿਖਾਉਂਦੀ ਹਾਂ। ਆ ਵੇਖੋ, ਮੈਨੂੰ ਬੋਲੋ ਨਹੀਂ ਆਉਂਦਾ।
ਗਾਇਸ, ਜੇ ਤੁਹਾਨੂੰ ਸਾਡਾ ਟੈਂਟ ਵਧੀਆ ਲੱਗਾ ਤੇ ਸਬਸਕ੍ਰਾਈਬ ਕਰ ਦਿਓ। ਜੇ ਤੁਸੀਂ ਇਹ ਟੈਂਟ ਬਣਨਾ ਵੇਖਣਾ ਚਾਹੁੰਦੇ ਜੋ,
ਮਤਲਬ ਬਣਾ ਕੇ ਟਰਾਈ ਕਰਨਾ ਚਾਹੁੰਦੇ ਹੋ ਇੱਦਾਂ ਦੀਆਂ ਚੀਜ਼ਾਂ,
ਤੇ ਯੈਸ ਔਰ ਨੋ ਭੇਜਿਓ।
ਜਿਹਨੂੰ ਜਿਹਨੂੰ ਟੈਂਟ ਵਧੀਆ ਲੱਗਿਆ ਉਹ ਯੈਸ ਭੇਜੇ, ਜਿਹਨੂੰ ਨਹੀਂ ਲੱਗਿਆ ਉਹ ਨੋ ਭੇਜੇ।
ਹਾਂ, ਤੇ ਨਾਲੇ ਤੁਸੀਂ ਇਹ ਵੀ ਭੇਜਿਓ ਕਿ ਆਪਾਂ ਇਹ ਟੈਂਟ ਦੁਬਾਰਾ ਤੋਂ ਬਣਾਈਏ, ਤੁਹਾਨੂੰ ਸਿਖਾਈਏ, ਯੈਸ ਔਰ ਨੋ ਪਲੀਜ਼।
ਹਾਂਜੀ, ਜਿਨ੍ਹਾਂ ਨੂੰ ਉਹ ਇਕੱਠੇ ਕਮੈਂਟ ਕਰਨੇ ਆ, ਇਹ ਨਾ ਹੋਵੇ ਤੁਸੀਂ ਪਹਿਲਾਂ ਯੈਸ ਭੇਜ ਫਿਰ ਨੋ, ਇੰਦਾ ਨਹੀਂ ਕਰਨਾ। ਅਸੀਂ ਨਾ ਤੁਹਾਨੂੰ ਫਿਰ ਤੋਂ ਇੱਕ ਦਿਨ ਵਲੋਗ ਪਾਵਾਂਗੇ, ਅਗਲੇ ਸੰਡੇ ਨੂੰ ਪਾਵਾਂਗੇ ਤੇ ਅਸੀਂ ਤੁਹਾਨੂੰ ਇਹ ਸਾਰਾ ਫਿਰ ਤੋਂ ਇੰਦਾ ਦਾ ਵੀ ਟੈਂਟ ਬਣਾ ਕੇ ਵਿਖਾਵਾਂਗੇ।
ਆਪਾਂ ਸਵੇਰੇ ਰੋਟੀ ਖਾ ਕੇ ਆਏ ਸੀ, ਟਾਈਮ ਨਾਲ ਰੋਟੀ ਖਾਧੀ ਸੀ ਤੇ ਹੁਣ ਆਪਾਂ ਲੱਗੇ ਆ, ਨਾਲੇ ਰੋਟੀ ਖਾ ਲੈਂਦੇ ਆ, ਸੇਕ ਲੈਂਦੇ ਆ। ਆਲੂ ਵਾਲੀ ਰੋਟੀ ਲਾਈ ਸੀਗੀ ਸਵੇਰੇ ਤੇ ਉਹ ਬੱਚਿਆਂ ਨੇ ਖਾਧੀ ਨਹੀਂ ਤੇ ਦੋ ਕੁ ਫੁਲਕੇ ਮੈਂ ਲੈ ਆਂਦੇ ਸੀ ਲਪੇਟ ਕੇ ਕਵਰ 'ਚ। ਤੇ ਬਸ ਹੁਣ ਇੱਥੇ ਮੈਂ ਗਰਮ ਕਰਨ ਡਈ ਆ, ਗਰਮ ਕਰਕੇ ਤੇ ਫਿਰ ਰੋਟੀ ਨਾਲੇ ਖਾ ਲੈਂਦੇ, ਨਾਲੇ ਚਾਹ ਪੀ ਲੈਂਦੇ ਆ। ਤੇ ਮਨਮੀਤ ਦੇ ਪਾਪਾ ਵੀ ਰਈਓਂ ਹੋ ਆਏ ਆ, ਕੰਮ ਹੀ ਇੱਕ ਦੋ ਕਰਨ ਕੁਰਨ ਵਾਲੇ ਇਹਨਾਂ ਦੇ, ਉਹ ਕਰ ਆਏ ਆ। ਤੇ ਆਪਾਂ ਬਸ ਮਤਲਬ ਪਿੰਡ ਚਲ ਗਏ, ਉੱਥੇ 2-3 ਦਿਨ ਸਾਡੇ ਲੱਗ ਗਏ। ਇਸ ਕਰਕੇ ਕੋਈ ਵੀ ਵੀਡੀਓ ਸ਼ੂਟ ਨਹੀਂ ਹੋਈ, ਨਾ ਹੀ ਮੈਂ ਉੱਥੇ ਜਾ ਕੇ ਬਹੁਤੀ ਜ਼ਿਆਦਾ ਵੀਡੀਓ ਬਣਾਈ। ਕੱਲ੍ਹ ਪੈਲੀਆਂ 'ਚ ਗਏ ਸੀ ਤੇ ਉਹ ਆਪਾਂ ਵੀਡੀਓ ਥੋੜ੍ਹੀ ਸ਼ੂਟ ਕੀਤੀ ਸੀਗੀ, ਹੋਰ ਆਪਾਂ ਕੋਈ ਨਹੀਂ ਕੀਤੀ। ਤੇ ਕੱਲ੍ਹ ਸ਼ਾਮੀਂ ਆਪਾਂ ਉੱਥੇ ਚਲ ਗਏ ਸੀਗੇ ਖਡੂਰ ਸਾਹਿਬ, ਉੱਥੋਂ ਦੀ ਜਾਂ ਵੀਡੀਓ ਵਾ ਥੋੜ੍ਹੀ ਬਹੁਤ ਆਪਣੇ ਕੋਲ ਇੰਨੀ ਵੀਡੀਓ ਮੈਂ ਆਪਣੀ ਸ਼ੂਟ ਕੀਤੀ। ਤੇ ਹੁਣ ਆਪਾਂ ਚਾਹ ਪੀ ਲਈਏ, ਚਾਹ ਪੀ ਕੇ ਤੇ ਨਾਲੇ ਰੋਟੀ ਦੇਣੀ ਬੱਚਿਆਂ ਨੂੰ, ਭੁੱਖ ਲੱਗੀ ਹੋਣੀ ਆ। ਤੇ
ਇੱਥੇ ਬਸ ਆਪਾਂ ਚਾਹ ਚੂਹ ਪੀ ਕੇ ਤੇ ਬੱਚਿਆਂ ਨੇ ਡਰਾਇੰਗ ਰੂਮ 'ਚ ਖਲਾਰਾ ਵੇਖੋ ਕਿੰਨਾ ਪਾਇਆ, ਕੀ ਕੁਛ ਬਣਾਇਆ ਇਹਨਾਂ ਨੇ, ਸਾਰੇ ਖਿਡੌਣੇ ਕੱਢ ਕੁੱਢ ਕੇ ਬੈਠੇ ਤੇ ਵੇਖੋ ਕੀ ਹਾਲ ਬਣਾਇਆ, ਬੈੱਡ ਸ਼ੀਟ ਵਿਛਾਈ ਪਈ ਆ, ਕੀ ਕੁਝ ਖਲਾਰਾ ਪਾਇਆ। ਤੇ ਚਲੋ ਠੀਕ ਆ ਜੀ, ਫਿਰ ਮਿਲਦੇ ਕਿਸੇ ਆਪਾਂ ਨਵੀਂ ਵੀਡੀਓ 'ਚ। ਤੇ ਓਕੇ ਜੀ, ਬਾਏ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਜੀ। ਓਕੇ ਜੀ, ਬਾਏ।